ਇਹ ਦੇਖੋ ਜੀ, ਗਠੀਆ ਹੁਣ ਜਦੋਂ ਸਾਡਾ ਸਿਸਟਮ ਖਾਣ ਦਾ ਵਿਗੜ ਚੁੱਕਾ, ਹਰ ਗੱਲ ਹਰ ਬਿਮਾਰੀ ਤੇ ਉਸੇ ਤੇ ਨਿਰਭਰ ਹੁੰਦੇ ਅਸੀਂ।
ਹੂੰ।
ਸਾਡਾ ਖਾਣ ਪੀਣ ਜਦੋਂ ਵਿਗੜ ਜਾਂਦਾ ਵਾ, ਗੈਸ ਤੇਜ਼ਾਬ ਬਣਨ ਲੱਗ ਜਾਂਦਾ ਵਾ, ਖੂਨ ਗਾੜਾ ਹੋਣ ਲੱਗ ਜਾਂਦਾ, ਕੋਲੇਸਟ੍ਰੋਲ ਬਣਨ ਲੱਗ ਜਾਂਦਾ ਵਾ, ਉਹ ਵਿਗੜਦਾ ਵਿਗੜਦਾ ਗਠੀਆ ਬਣ ਜਾਂਦਾ ਵਾ।
ਠੀਕ ਹੈ। ਠੀਕ ਹੈ।
ਤੇ ਇਹ ਅਸੀਂ ਪਹਿਲੋਂ ਖਿਆਲ ਨਹੀਂ ਕਰਦੇ। ਥੋੜ੍ਹਾ ਬਹੁਤਾ ਜਦੋਂ ਆਪਣੇ ਹੱਥ ਟਾਈਟ ਹੋਣ ਲੱਗ ਜਾਂਦੇ ਆ, ਸਾਨੂੰ ਵੀ ਸਭ ਤੋਂ ਪਹਿਲਾਂ ਉੱਠਣ ਬੈਠਣ ਦੇ ਵਿੱਚ ਥੋੜ੍ਹੀ ਥੋੜ੍ਹੀ ਮੁਸ਼ਕਲ ਸ਼ੁਰੂਆਤ ਹੋ ਜਾਂਦੀ ਆ। ਜਿਵੇਂ ਅਸੀਂ ਉੱਠਦੇ ਹਾਂ, ਥੋੜ੍ਹਾ ਜਿਹਾ ਤਕਲੀਫ ਦੇ ਨਾਲ ਉੱਠਣਾ, ਜ਼ੋਰ ਲਾ ਕੇ ਉੱਠਣਾ ਵਾ, ਉਂਗਲਾਂ ਸੁਬਾਹ ਟਾਈਟ ਹੋਣ ਜਾਣੀਆਂ।
ਅੱਛਾ ਜੀ।
ਜਦੋਂ ਸੁਬਾਹ ਉੱਠਦੇ ਹਾਂ, ਆਪਣਾ ਉਂਗਲਾਂ ਟਾਈਟ ਹੋਣ ਲੱਗ ਜਾਂਦੀਆਂ ਹੱਥਾਂ ਦੀਆਂ।
ਠੀਕ ਹੈ।
ਤੇ ਇਹ ਚੀਜ਼ ਦਾ ਹੌਲੀ ਹੌਲੀ ਸਾਨੂੰ ਹਰ ਇੱਕ ਨੂੰ ਇਨਸਾਨ ਨੂੰ ਪਤਾ ਤਾਂ ਹਰ ਇੱਕ ਨੂੰ ਇਹਨਾਂ ਲੱਗ ਹੀ ਜਾਂਦਾ ਜੀ। ਜੇ ਉਦੋਂ ਕਦੇ ਗੌਰ ਕੀਤੀ ਜਾਵੇ ਤੇ ਉਹ ਬੰਦਾ ਬਿਮਾਰੀਆਂ ਤੋਂ ਇਹਨਾਂ ਤੋਂ ਬਚ ਸਕਦਾ ਵਾ। ਉਹ ਥੋੜ੍ਹਾ ਬਹੁਤਾ ਕੋਈ ਉਦੋਂ ਪੇਨ ਕਿਲਰ ਖਾਣੀ ਸ਼ੁਰੂ ਕਰ ਦਿੰਦਾ ਵਾ, ਉਹ ਚੀਜ਼ਾਂ ਨਾਲ ਸਾਨੂੰ ਕਾਫੀ ਨੁਕਸਾਨ ਹੋ ਜਾਂਦਾ ਉਹ ਪੇਨ ਕਿਲਰ ਦੇ ਨਾਲ ਜੀ।
ਹਾਂਜੀ ਹਾਂਜੀ। ਜੀ ਜੀ ਜੀ।
ਜੇ ਅਸੀਂ ਘਰੇਲੂ ਚੀਜ਼ਾਂ ਉਦੋਂ ਕਦੇ ਵਰਤਣ ਲੱਗ ਜਾਈਏ ਤੇ ਅਸੀਂ ਚੀਜ਼ ਤੋਂ ਬਚ ਸਕਦੇ।
ਹੂੰ।
ਫਿਰ ਸੁਬਾਹ ਸਾਨੂੰ ਯੂਰਿਕ ਐਸਿਡ ਜਦੋਂ ਕੋਈ ਹੁੰਦਾ ਇਨਸਾਨ ਨੂੰ ਦਰਦ ਕਰਦਾ, ਜਿਵੇਂ ਜਿਵੇਂ ਉਹਦੀ ਬੋਡੀ ਗਰਮ ਹੋਈ ਜਾਂਦੀ ਆ, ਕੰਮ ਕਰਦਾ ਵਾ, ਉਵੇਂ ਉਵੇਂ ਉਹ ਦਰਦ ਉਹਦੇ ਪੇਨ ਹਟ ਜਾਂਦੀ ਹੌਲੀ ਹੌਲੀ।
ਹਾਂਜੀ।
ਫਿਰ ਉਹ ਕੁਛ ਲੰਮਾ ਸਮਾਂ ਇਸ ਤਰ੍ਹਾਂ ਇਨਸਾਨ ਦਾ ਚੱਲਦਾ ਰਹਿੰਦਾ। ਫਿਰ ਹੌਲੀ ਹੌਲੀ ਉਹ ਜਦੋਂ ਵੱਧਦਾ ਵੱਧਦਾ, ਫਿਰ ਉਹ ਇਨਸਾਨ ਨੂੰ ਸਾਰੀ ਦਿਹਾੜੀ ਪੇਨ ਸਤਾਉਣੀ ਸ਼ੁਰੂ ਹੋ ਜਾਂਦੀ ਹੈ। ਕਈਆਂ ਤਾਂ ਅੰਗ ਮੁੜਨ ਲੱਗ ਜਾਂਦੇ ਐਂਡ ਤੇ ਆ ਕੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਜੀ ਬਹੁਤ ਧੰਨਵਾਦ ਕਰਦੇ ਉਹਨਾਂ ਦਾ। ਆਪਾਂ ਨੁਸਖੇ ਵੱਧ ਤੋਂ ਵੱਧ ਮਰੀਜ਼ਾਂ ਨੂੰ ਦੱਸੀਦੇ ਆ ਵੀ ਘਰ ਬਹਿ ਕੇ ਆਪਾਂ ਠੀਕ ਹੋ ਜਾਈਏ।
ਜੀ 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 ਜੀ।
ਇਸ ਤਰ੍ਹਾਂ ਹੀ ਦੱਸਣੇ ਵੀ ਚਾਹੀਦੇ। ਸਾਡੇ ਬਜ਼ੁਰਗਾਂ 'ਚ ਪਹਿਲਾਂ ਪੁਰਾਣੇ ਬਜ਼ੁਰਗ ਘਰੇ ਵਰਤਦੇ ਸੀ ਇਹ ਚੀਜ਼ਾਂ, ਪਰ ਭੁੱਲ ਗਏ ਸੀ ਉਹਨਾਂ ਨੂੰ। ਇਹ ਦੇਖੋ ਜੀ, ਗਠੀਆ ਹੁਣ ਜਦੋਂ ਸਾਡਾ ਸਿਸਟਮ ਖਾਣ ਦਾ ਵਿਗੜ ਚੁੱਕਾ, ਹਰ ਗੱਲ ਹਰ ਬਿਮਾਰੀ ਤੇ ਉਸੇ ਤੇ ਨਿਰਭਰ ਹੁੰਦੇ ਅਸੀਂ ਵੀ ਸਾਡਾ ਖਾਣ ਪੀਣ ਜਦੋਂ ਵਿਗੜ ਜਾਂਦਾ ਵਾ, ਗੈਸ ਤੇਜ਼ਾਬ ਬਣਨ ਲੱਗ ਜਾਂਦਾ ਵਾ, ਖੂਨ ਗਾੜਾ ਹੋਣ ਲੱਗ ਜਾਂਦਾ, ਕੋਲੇਸਟ੍ਰੋਲ ਬਣਨ ਲੱਗ ਜਾਂਦਾ ਵਾ, ਉਹ ਵਿਗੜਦਾ ਵਿਗੜਦਾ ਗਠੀਆ ਬਣ ਜਾਂਦਾ ਵਾ।
ਹੂੰ। ਹੂੰ। ਠੀਕ ਹੈ। ਠੀਕ ਹੈ।
ਤੇ ਇਹ ਅਸੀਂ ਪਹਿਲੋਂ ਖਿਆਲ ਨਹੀਂ ਕਰਦੇ। ਥੋੜ੍ਹਾ ਬਹੁਤਾ ਜਦੋਂ ਆਪਣੇ ਹੱਥ ਟਾਈਟ ਹੋਣ ਲੱਗ ਜਾਂਦੇ ਆ, ਮਾੜੀ ਹਰਕਤਾਂ ਸਰੀਰ ਨੂੰ ਹੁੰਦੀਆਂ, ਬੋਡੀ ਨੂੰ ਪਤਾ ਲੱਗਦਾ, ਪਰ ਸਾਨੂੰ ਵੀ ਸਭ ਤੋਂ ਪਹਿਲਾਂ ਉੱਠਣ ਬੈਠਣ ਦੇ ਵਿੱਚ ਥੋੜ੍ਹੀ ਥੋੜ੍ਹੀ ਮੁਸ਼ਕਲ ਸ਼ੁਰੂਆਤ ਹੋ ਜਾਂਦੀ ਆ।
ਕੀ?
ਜਿਵੇਂ ਅਸੀਂ ਉੱਠਦੇ ਹਾਂ, ਥੋੜ੍ਹਾ ਜਿਹਾ ਤਕਲੀਫ ਦੇ ਨਾਲ ਉੱਠਣਾ, ਜ਼ੋਰ ਲਾ ਕੇ ਉੱਠਣਾ ਵਾ, ਇੱਕਦਮ ਖੜ੍ਹਾ ਨਹੀਂ ਹੋਇਆ ਜਾਣਾਗਾ, ਉਂਗਲਾਂ ਸੁਬਾਹ ਟਾਈਟ ਹੋਣ ਜਾਣੀਆਂ।
ਅੱਛਾ ਜੀ। ਅੱਛਾ।
ਜਦੋਂ ਸੁਬਾਹ ਉੱਠਦੇ ਹਾਂ, ਆਪਣਾ ਉਂਗਲਾਂ ਟਾਈਟ ਹੋਣ ਲੱਗ ਜਾਂਦੀਆਂ ਹੱਥਾਂ ਦੀਆਂ।
ਠੀਕ ਹੈ।
ਤੇ ਇਹ ਚੀਜ਼ ਦਾ ਹੌਲੀ ਹੌਲੀ ਸਾਨੂੰ ਹਰ ਇੱਕ ਨੂੰ ਇਨਸਾਨ ਨੂੰ ਪਤਾ ਤਾਂ ਹਰ ਇੱਕ ਨੂੰ ਇਹਨਾਂ ਲੱਗ ਹੀ ਜਾਂਦਾ ਜੀ, ਪਰ ਉਹ ਗੌਰ ਨਹੀਂ ਕਰਦਾ।
ਠੀਕ ਹੈ।
ਜੇ ਉਦੋਂ ਕਦੇ ਗੌਰ ਕੀਤੀ ਜਾਵੇ ਤੇ ਉਹ ਬੰਦਾ ਬਿਮਾਰੀਆਂ ਤੋਂ ਇਹਨਾਂ ਤੋਂ ਬਚ ਸਕਦਾ ਵਾ। ਉਹ ਥੋੜ੍ਹਾ ਬਹੁਤਾ ਕੋਈ ਉਦੋਂ ਪੇਨ ਕਿਲਰ ਖਾਣੀ ਸ਼ੁਰੂ ਕਰ ਦਿੰਦਾ ਵਾ, ਉਹ ਚੀਜ਼ਾਂ ਨਾਲ ਸਾਨੂੰ ਕਾਫੀ ਨੁਕਸਾਨ ਹੋ ਜਾਂਦਾ ਉਹ ਪੇਨ ਕਿਲਰ ਦੇ ਨਾਲ ਜੀ।
ਹਾਂਜੀ ਹਾਂਜੀ। ਜੀ ਜੀ ਜੀ।
ਜੇ ਅਸੀਂ ਘਰੇਲੂ ਚੀਜ਼ਾਂ ਉਦੋਂ ਕਦੇ ਵਰਤਣ ਲੱਗ ਜਾਈਏ ਤੇ ਅਸੀਂ ਚੀਜ਼ ਤੋਂ ਬਚ ਸਕਦੇ।
ਹੂੰ।
ਫਿਰ ਇਹ ਸਾਡਾ ਹੀ ਉਸ ਸੁਭਾਅ ਸਾਨੂੰ ਯੂਰਿਕ ਐਸਿਡ ਜਦੋਂ ਕੋਈ ਹੁੰਦਾ ਇਨਸਾਨ ਨੂੰ ਦਰਦ ਕਰਦਾ, ਜਿਵੇਂ ਜਿਵੇਂ ਉਹਦੀ ਬੋਡੀ ਗਰਮ ਹੋਈ ਜਾਂਦੀ ਆ, ਕੰਮ ਕਰਦਾ ਵਾ, ਉਵੇਂ ਉਵੇਂ ਉਹ ਦਰਦ ਉਹਦੇ ਪੇਨ ਹਟ ਜਾਂਦੀ, ਹੌਲੀ ਹੌਲੀ ਹਟ ਜਾਂਦੀ ਪੇਨ ਉਵੇਂ।
ਹਾਂਜੀ। ਠੀਕ ਹੈ।
ਫਿਰ ਉਹ ਕੁਛ ਲੰਮਾ ਸਮਾਂ ਇਸ ਤਰ੍ਹਾਂ ਇਨਸਾਨ ਦਾ ਚੱਲਦਾ ਰਹਿੰਦਾ। ਫਿਰ ਹੌਲੀ ਹੌਲੀ ਉਹ ਜਦੋਂ ਵੱਧਦਾ ਵੱਧਦਾ, ਫਿਰ ਉਹ ਇਨਸਾਨ ਨੂੰ ਸਾਰੀ ਦਿਹਾੜੀ ਪੇਨ ਸਤਾਉਣੀ ਸ਼ੁਰੂ ਹੋ ਜਾਂਦੀ ਹੈ। ਕਈਆਂ ਤਾਂ ਅੰਗ ਮੁੜਨ ਲੱਗ ਜਾਂਦੇ ਐਂਡ ਤੇ ਆ ਕੇ, ਐਂ ਉਂਗਲਾਂ ਹੀ ਮੁੜ ਜਾਂਦੀਆਂ, ਪੈਰ ਮੁੜ ਜਾਂਦੇ ਆ।
ਠੀਕ ਹੈ।
ਇਹ ਕਾਫੀ ਇਹਦੇ ਵਿੱਚ ਨੌਬਤਾਂ ਆਉਂਦੀਆਂ ਵਾ।
ਠੀਕ ਹੈ। ਨਹੀਂ ਵੀ
ਉਹ ਮਾੜਾ ਪੇਨ ਕਿਲਰ ਲੈਣ ਕਰਕੇ ਸਾਰਾ ਹੁੰਦਾ ਜੀ ਇਹ। ਹਾਂਜੀ, ਪੇਨ ਕਿਲਰ ਤੋਂ ਬਚਣਾ ਚਾਹੀਦਾ।
ਅੱਛਾ।
ਅਸੀਂ ਕਹਿ ਦਿੰਦੇ ਵੀ ਚਲੋ ਆਪਾਂ ਕਿਹੜਾ ਸਾਨੂੰ ਕੰਮ ਦਾ ਵੀ ਲਾਲਚ ਹੁੰਦਾ, ਕੰਮ ਵੀ ਕਰਨਾ ਹੁੰਦਾ, ਪਰ ਉਹ ਪੇਨ ਕਿਲਰ ਤੋਂ ਜ਼ਰੂਰ ਬਚੋ ਤੁਸੀਂ, ਫਿਰ ਤੁਹਾਨੂੰ ਇਹ ਮੁਸ਼ਕਲ ਨਹੀਂ ਆਊਗੀ।
ਓਕੇ।
ਜੇ ਪੇਨ ਕਿਲਰ ਲੈਣਾ, ਤੁਹਾਨੂੰ ਮੁਸ਼ਕਲਾਂ ਆਉਣਗੀਆਂ ਹੀ। ਜਿਵੇਂ ਕੋਈ ਇਨਸਾਨ ਆ, ਕੋਈ ਔਰਤ ਆ, ਮੇਕਅਪ ਕਰ ਲਿਆ ਬਿੰਦ ਦੀ ਬਿੰਦ, ਮੁੜ ਕੇ ਤਾਂ ਉਸੇ ਤਰ੍ਹਾਂ ਹੀ ਆ। ਉਹੀ ਇਹ ਚੀਜ਼ ਆ। ਉਹ ਇੱਕ ਥੋੜ੍ਹਾ ਜਿਹਾ ਵੱਧ ਘੰਟਾ, 2 ਘੰਟੇ, 4 ਘੰਟੇ ਉਹਦਾ ਆਰਾਮ ਰਹਿੰਦਾ, ਮੁੜ ਕੇ ਉਹੀ ਫੇਰ ਕੰਡੀਸ਼ਨ ਬੰਦੇ ਦੀ ਹੋ ਜਾਂਦੀ ਆ।
ਠੀਕ ਹੈ। ਹਾਂਜੀ, ਹਾਂ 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 ਹਾਂ।
ਇਸ ਕਰਕੇ ਪੇਨ ਕਿਲਰ ਖਤਰਨਾਕ ਹੈ, ਉਹਨਾਂ ਤੋਂ ਬਚਣਾ ਹੀ ਚਾਹੀਦਾ ਸਾਨੂੰ ਜੀ। ਇਹ ਲੀਵਰ ਤੇ ਕਿਡਨੀ ਤੇ ਸਾਰੇ ਬੋਡੀ ਤੇ ਕਰਦਾ ਜੀ, ਸਾਰੀ ਬੋਡੀ ਤੇ ਸਾਡੇ ਅਸਰ ਪੈਂਦਾ, ਲੀਵਰ ਤੇ ਪੈਂਦਾ। ਪੇਨ ਕਿਲਰ ਦਾ ਕਾਫੀ ਸਾਨੂੰ ਪੈਂਦਾ ਵਾ, ਕਿਉਂਕਿ ਤਾਂ ਪਾਣੀ ਇਸਤੇਮਾਲ ਬਹੁਤ ਹੀ ਘੱਟ ਕਰਦੇ ਹਾਂ, ਇਹਦੇ ਕਰਕੇ ਸਾਰੀ ਬੋਡੀ ਤੇ ਇਹਦਾ ਅਸਰ ਪੈਂਦਾ ਪੈਂਦਾ ਜੀ।
ਠੀਕ ਹੈ।
ਤੇ ਸਾਡੇ ਆਪਣੇ ਆਪ ਦੇ ਬਣਦੇ, ਜਿਵੇਂ ਦਾ ਮਹਾ ਯੋਗਰਾਜ ਹੋ ਗਈ, ਇਹ ਯੋਗਰਾਜ ਹੋ ਗਈ, ਇਹ ਕੈਲਸ਼ੀਅਮ ਹੋ ਗਈ, ਉਹ ਸਾਡੇ ਕੈਪਸੂਲ ਥੋੜ੍ਹੇ ਜਿਹੇ ਬਹੁਤ ਵਧੀਆ ਬਣਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮਤਲਬ 2 ਦਿਨ 3 ਦਿਨ 'ਚ ਹੀ ਰਿਜ਼ਲਟ ਦੇ ਦਿੰਦੇ ਆ, ਹਫ਼ਤੇ ਹਫ਼ਤੇ 'ਚ ਪੂਰਾ ਵਧੀਆ ਬੰਦੇ ਨੂੰ ਰਿਜ਼ਲਟ ਕਿੰਨਾ ਮਰਜ਼ੀ ਆ, ਸਾਰਾ ਇੱਕ ਹਫ਼ਤੇ 'ਚ ਰਿਜ਼ਲਟ ਫੁੱਲ ਦੇ ਦਿੰਦੇ ਜੀ ਇਹ।
ਠੀਕ ਹੈ।
ਹਾਂਜੀ,
ਅੱਛਾ, ਇਹ ਦੱਸੋ ਵੀ ਇਹਦੇ ਵਿੱਚ ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਪਾਈਆਂ ਹੋਈਆਂ ਨੇ ਤੁਸੀਂ?
ਇਹ ਜੀ ਭਸਮਾਂ ਹੁੰਦੀਆਂ, ਜੜੀ ਬੂਟੀਆਂ ਹੁੰਦੀਆਂ, ਹੁਣ ਇਹਨਾਂ ਨਾਂ ਤਾਂ ਯਾਦ ਨਹੀਂ ਰਹਿੰਦਾ ਗਾ।
ਠੀਕ ਹੈ।
ਇਹ ਜਿਵੇਂ ਗੁੱਗਲਾਂ 'ਚ ਆ ਜਾਂਦੀਆਂ ਵਾ, ਮਹਾ ਯੋਗਰਾਜ ਗੁੱਗਲ, ਯੋਗਰਾਜ ਗੁੱਗਲ, ਪੁਨਰਵਾ, ਮਡੂਰਾ, ਡੋਡੀ, ਬਹੁਤ ਤਰ੍ਹਾਂ ਦੀਆਂ ਇਹ ਹੁੰਦੀਆਂ ਹੱਡੀਆਂ।
ਠੀਕ ਹੈ। ਠੀਕ ਹੈ।
ਉਹ ਮਰੀਜ਼ ਦੇ ਹਰ ਇੱਕ ਨੂੰ ਇੱਕੋ ਦਵਾਈ ਨਹੀਂ ਹੁੰਦੀ, ਹਰ ਇੱਕ ਇਨਸਾਨ ਦੀ ਅਲੱਗ-ਅਲੱਗ ਦਵਾਈ ਹੁੰਦੀ ਆ।
ਠੀਕ ਹੈ।
ਉਹਦੇ ਮਤਲਬ ਨਬਜ਼ ਦੇਖ ਕੇ ਪਤਾ ਲੱਗਦਾ ਆਪਾਂ ਨੂੰ ਕੀ ਦੇਣਾ ਵਾ, ਉਸ ਹਿਸਾਬ ਨਾਲ ਉਹਨੂੰ ਮੈਡੀਸਨ ਦਿੱਤੀ ਜਾਂਦੀ ਆ।
ਓਕੇ। ਜੀ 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 ਜੀ।
ਜਿਵੇਂ ਆਮ ਹੁਣ ਮਰੀਜ਼ ਤੇ ਕਹਿ ਦਿੰਦਾ ਵੀ ਸਾਨੂੰ ਤੁਸੀਂ ਫੋਨ ਤੇ ਭੇਜ ਦਿਓ, ਵੀ ਆਨਲਾਈਨ ਭੇਜ ਦਿਓ, ਉਹ ਉਵੇਂ ਗੱਲ ਬਣਦੀ ਨਹੀਂ ਜੀ। ਉਹ ਅਸੀਂ ਮਰੀਜ਼ ਨੂੰ ਮਨਾ ਕਰਦੇ ਨੇ ਵੀ ਤੁਸੀਂ ਆ ਕੇ ਕਿ ਨਾ ਸਾਨੂੰ ਮਿਲ ਕੇ ਗੱਲਬਾਤ ਕਰਕੇ ਨਬਜ਼ ਦਿਖਾਓ।
ਓਕੇ।
ਜਿੱਥੇ ਵੀ ਜਾਣਾ ਕਿ ਆਪ ਖੁਦ ਜਾਓ ਚੱਲ ਕੇ ਉੱਥੋਂ ਵੈਦ ਦਾ ਪਹਿਲੋਂ ਦੇਖੋ, ਜਿੱਥੇ ਵੀ ਤੁਸੀਂ ਜਾਂਦੇ ਆ ਉਹਦੀ ਪਹਿਲੋਂ ਸਮਝੋ ਉਹਨੂੰ, ਉਹਦੀ ਗੱਲ ਨੂੰ, ਤੁਹਾਨੂੰ ਕੀ ਦੱਸ ਰਿਹਾ ਉਹ।
ਹੂੰ। ਠੀਕ ਹੈ।
ਉਹ ਤੁਹਾਨੂੰ ਕਿਸ ਤਰ੍ਹਾਂ ਵਧੀਆ ਲੱਗਦੀ, ਘਟੀਆ ਲੱਗਦੀ, ਉਸ ਤਰ੍ਹਾਂ ਮੈਡੀਸਨ ਉਹ ਤੋਂ ਸ਼ੁਰੂ ਕਰੋ ਤੇ ਦਵਾਈ ਆਪਦੀ ਵਧੀਆ ਜਾ ਕੇ ਤਰੀਕੇ ਨਾਲ ਲਓ।
ਠੀਕ ਹੈ।
ਜਿਹੜੇ ਤੁਸੀਂ ਆਨਲਾਈਨ ਮੰਗਾਉਂਦੇ ਠੀਕ ਨਹੀਂ ਕੰਮ ਜੀ। ਉਹਨਾਂ ਨੂੰ ਫਿਰ ਸਰੀਰ ਦੀ ਕਿਰਿਆ ਜਿਵੇਂ ਦੇਖ ਲਈਦੀ, ਉਹਨਾਂ ਦੀ ਬੋਡੀ ਦੀ ਕਿਰਿਆ ਦੇਖ ਲਈਦੀ ਉਹਨਾਂ ਦੀ ਕਿਵੇਂ ਕਰਦੀ ਆ, ਅੱਖਾਂ ਦੀ ਫੋਟੋ ਮੰਗਾ ਲਈਦੀ ਆ ਤੇ ਸਰੀਰ ਦਾ ਪੁੱਛਣਾ ਗੁੱਸਾ ਆਉਂਦਾ, ਘੱਟ ਆਉਂਦਾ, ਵੱਧ ਆਉਂਦਾ, ਭੁੱਖ ਕਿੰਨੀ ਲੱਗਦੀ ਆ, ਉਹ ਸਾਰਾ ਉਹਨਾਂ ਤੋਂ ਕਿਰਿਆ ਪੁੱਛ ਕੇ ਫਿਰ ਉਹਦੇ ਸਾਡੇ ਜਿਵੇਂ ਸਪੈਸ਼ਲ ਆ ਕੈਪਸੂਲ ਬਣਦਾ ਜੀ, ਉਹ ਗੋਲਡਨ ਆ ਕੈਪਸੂਲ।
ਅੱਛਾ। ਅੱਛਾ ਜੀ। ਅੱਛਾ, ਆਹ ਵਾਲਾ ਜੀ?
ਹਾਂ, ਇਹ ਆਪਾਂ ਜਿਹਨੂੰ ਮਰਜ਼ੀ ਬਿਨਾਂ ਦੇਖੇ ਵੀ ਦੇ ਦਿਓ, ਕੰਮ ਹਰ ਇੱਕ ਨੂੰ ਕਰੂਗਾ ਇਹ।
ਅੱਛਾ।
ਜਿਹਨੂੰ ਮਰਜ਼ੀ ਦੇ ਦਿਓ, ਮਤਲਬ ਦੱਸੂਗਾ ਇਹ ਕੈਪਸੂਲ।
ਮਤਲਬ ਅੱਖਾਂ ਬੰਦ ਕਰਕੇ?
ਹਾਂਜੀ ਹਾਂਜੀ, ਇਹ ਹਰ ਇੱਕ ਨੂੰ ਕਰੂਗਾ। ਖਜੂਰ ਕੈਸ਼ਟਾ, ਗਠੀਆ ਵਾ, ਕੋਲੇਸਟ੍ਰੋਲ, ਕੋਈ ਵੀ ਚੀਜ਼ ਆ, ਸਾਰਿਆਂ ਦੇ ਆਲ ਓਵਰ ਕੰਮ ਕਰੂਗਾ ਜੀ ਇਹ।
ਓਕੇ।
ਗੋਡਿਆਂ ਦਾ ਵੀ ਕੰਮ ਕਰੂਗਾ ਜੀ ਇਹ। ਦੇਖੋ ਜੀ, ਅਸੀਂ ਇਸ ਤਰ੍ਹਾਂ ਵੀ ਜੋ ਗੱਡੀ, ਟਰੈਕਟਰ, ਸਕੂਟਰ, ਗੱਡੀ ਆ, ਅਸੀਂ ਉਹਨੂੰ ਗਰੀਸ ਕਰਾ ਲੈਂਦੇ ਬੈਰਿੰਗ ਉਹਦੇ।
ਸੁੱਜ ਕੇ। ਹਾਂਜੀ।
ਅਸੀਂ ਜਿਹੜੇ ਸਾਡਾ ਗਰੀਸ ਆ, ਅਸੀਂ ਉਹ ਖਤਮ ਕਰਤਾ ਬੋਡੀ ਦਾ ਆਪਦਾ।
ਉਹ ਕਿਵੇਂ ਖਤਮ ਹੋ ਜਾਂਦਾ ਜੀ?
ਦੁੱਧ ਘਿਓ ਤਾਂ ਅਸੀਂ ਖਾਂਦੇ ਹੀ ਨਹੀਂਗੇ।
ਅੱਛਾ।
ਦੁੱਧ ਘਿਓ ਦੇ ਨਾਲ ਸਾਡੇ ਉਹ ਐਨਰਜੀ ਬਣਨੀ ਆ, ਉਹ ਅਸੀਂ ਬੰਦ ਕਰਤਾ ਤੇ ਉਹ ਗੋਡੇ ਸਾਡੇ ਦੁਖਣੇ ਹੀ ਆ।
ਓਕੇ।
ਇਸ ਕਰਕੇ ਦੁੱਧ ਘਿਓ ਨਹੀਂ ਛੱਡਣਾ ਚਾਹੀਦਾ।
ਓਕੇ।
ਦੁੱਧ ਬਿਲਕੁਲ ਕਾੜਨੀ ਦਾ ਕਾੜ ਕੇ ਉਹਨੂੰ ਚੰਗੀ ਤਰ੍ਹਾਂ ਕਾੜੋ, ਦੋ ਅੱਗਾਂ ਦੇ ਕੇ ਦੁੱਧ ਨਾ ਛੱਡੋ ਜੀ, ਗੱਲ ਮੁਕਾਓ, ਦੁੱਧ ਨਾ ਛੱਡੋ, ਕੁਛ ਨਹੀਂ ਹੁੰਦਾ ਬੰਦੇ ਨੂੰ।
ਜੀ।
ਨਹੀਂ ਕਾਮਯਾਬ ਤਾਂ ਹੁਣ ਦੁੱਧ ਆਪਣੇ ਘਰਾਂ 'ਚ ਪਿੰਡਾਂ 'ਚ ਮਿਲ ਜਾਂਦਾ, ਪਿੰਡਾਂ 'ਚ ਤਾਂ ਕੋਈ ਮੁਸ਼ਕਲ ਨਹੀਂ ਆਉਂਦੀ ਜੀ।
ਠੀਕ ਹੈ।
ਤੇ ਬਹੁਤ ਵਧੀਆ ਘਰ ਹੁੰਦੇ, ਦੁੱਧ ਮਿਲ ਜਾਂਦਾ ਪਿੰਡਾਂ 'ਚ, ਪਿੰਡਾਂ 'ਚ ਮੁਸ਼ਕਲ ਨਹੀਂ, ਸ਼ਹਿਰਾਂ 'ਚ ਚਲੋ ਮੁਸ਼ਕਲ ਆਉਂਦੀ ਆ।
ਹੂੰ ਹੂੰ।
ਤੇ ਦੁੱਧ ਆਪਦੀ ਰੇਖ ਦੇਖ 'ਚ ਲੈਣਾ ਚਾਹੀਦਾ ਵਾ, ਕਿਉਂਕਿ ਇਹ ਵੀ ਆਪਣੇ ਦੁੱਧ ਦਾ ਵੀ ਬਹੁਤ ਕੰਮ ਮਾੜਾ ਹੀ ਆ। ਉਹ ਵੀ ਗੱਲ ਸਹੀ ਆ ਉਹਨਾਂ ਦੀ ਵੀ, ਵੀ ਦੁੱਧ ਸਹੀ ਨਹੀਂ ਮਿਲਦਾ, ਪਰ ਦੁੱਧ 'ਚ ਨਿਗਾਹ ਰੱਖਣੀ ਚਾਹੀਦੀ, ਖਾਣ ਪੀਣ ਦਾ ਜ਼ਰੂਰ ਵਧੀਆ ਰੱਖਣਾ ਚਾਹੀਦਾ ਵਾ।
ਠੀਕ ਹੈ। ਹੂੰ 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 ਹੂੰ। ਠੀਕ ਹੈ।
ਦੁੱਧ ਨੂੰ ਕਾੜੋ ਜ਼ਰੂਰ, ਚਾਹੇ ਅਸਲੀ ਚਾਹੇ ਨਕਲੀ, ਜਦੋਂ ਕਾੜੋਗੇ ਨਾ ਤੁਸੀਂ, ਤੁਹਾਨੂੰ ਪਤਾ ਲੱਗ ਜੂ ਆਪੇ ਉਹਦਾ ਜੀ, ਜਦੋਂ ਕਾੜੋਗੇ ਉੱਤੇ।
ਓਕੇ।
ਜਿਵੇਂ ਆਪਾਂ ਨੂੰ ਗਠੀਆ ਦੀ ਸ਼ੁਰੂਆਤ ਹੁੰਦੀ, ਜਦੋਂ ਆਪਾਂ ਸੁਬਾਹ ਉੱਠਦੇ ਆਪਾਂ ਤੋਂ ਉੱਠਿਆ ਨਹੀਂ ਜਾਂਦਾ, ਅੰਗ ਪੈਰ ਜੁੜ ਜਾਂਦੇ ਆ ਥੋੜ੍ਹਾ ਜਿਹਾ, ਜਦੋਂ ਸ਼ੁਰੂਆਤ ਹੁੰਦੀ ਆ ਉਹਦੀ ਗੱਲ ਕਰਦੇ ਆ, ਜਦੋਂ ਪਹਿਲੀ ਪੌੜੀ ਦੇ ਪੈਰ ਧਰਦੇ ਆਪਾਂ ਚੜ੍ਹਨ ਨੂੰ, ਉਦੋਂ ਗੁੜ ਨੂੰ ਥੋੜ੍ਹਾ ਜਿਹਾ ਤੁਸੀਂ ਉਹਨੂੰ ਭੰਨ ਲਓ, ਥੋੜ੍ਹਾ ਚੌੜਾ ਕਰ ਲਓ ਤੇ ਆ ਜਿਵੇਂ ਹੱਥ ਦੇ ਉੱਤੇ ਥੋੜਾ ਜਿਹਾ ਇਹਨੂੰ ਐ ਬਣਾ ਲਓ, ਇਹਦੀ ਲੇਪੀ ਜਿਹੀ ਬਣਾ ਲਓ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਕਿਵੇਂ ਜੀ? ਜੀ ਜੀ। ਅੱਛਾ, ਮਤਲਬ ਪਾਣੀ ਪਾ ਕੇ ਜੀ ਵਿੱਚ?
ਨਾ ਨਾ, ਪਾਣੀ ਨਹੀਂ ਪਾਉਣਾ, ਬਸ ਬਸ ਐਂ ਐਂ ਕਰਨਾ ਇਹਨੂੰ।
ਹਾਂਜੀ। ਅੱਛਾ, ਇਹਨੂੰ ਭੰਨ ਲਿਆ।
ਇਹਨੂੰ ਭੰਨ ਲਿਆ।
ਠੀਕ ਹੈ।
ਤੇ ਆਹ ਜਿਹੜੀ ਦਵਾਈ ਆ, ਇਹ ਸੁੰਢ ਆ ਜੀ।
ਇਹ ਕੀ ਹੈ ਜੀ? ਅੱਛਾ, ਜਿਹੜਾ ਆ ਰੱਖਿਆ ਹੋਇਆ ਤੁਸੀਂ।
ਹਾਂ, ਬਸ ਇੰਨੀ ਪਾਉਣੀ ਆ, ਇੰਨੀ ਪਾ ਕੇ ਆਹ ਸੁੰਢ ਆ।
ਅੱਛਾ ਜੀ।
ਤੁਸੀਂ ਇਹਨੂੰ ਬਸ ਐਂ ਕਰਕੇ ਗੋਲੀ ਬਣਾਓ ਤੇ ਖਾ ਜਾਓ।
ਇਹ ਤਾਂ ਤੁਸੀਂ ਵੀ ਖਾ ਗਏ ਜੀ।
ਇਹ ਖਾਣ ਵਾਸਤੇ ਜੀ।
ਅੱਛਾ ਜੀ।
ਆਪਾਂ ਵਰਤਦੇ ਰੋਜ਼ ਘਰੇ ਆ,
ਹਾਂਜੀ ਹਾਂ।
ਆਪਾਂ ਰੋਜ਼ਾਨਾ ਘਰੇ ਵਰਤਦੇ, ਹਰ ਇੱਕ ਘਰੇ ਗੁੜ ਵੀ, ਸੁੰਢ ਹਰ ਇੱਕ ਘਰੇ ਆ, ਗਰੀਬ ਦੇ ਅਮੀਰ ਦੇ।
ਹਾਂਜੀ, ਠੀਕ ਹੈ।
ਪਰ ਜਿਹੜਾ ਸੁੰਢ ਆ ਨਾ, ਇੱਕ ਇਹੋ ਜਿਹੀ ਨਾੜਾਂ ਨੂੰ ਬਹੁਤ ਸਾਫ਼ ਕਰਦਾ।
ਅੱਛਾ।
ਗੈਸ ਤੇਜ਼ਾਬ ਨਹੀਂ ਰਹਿਣ ਦਾ, ਗੈਸ ਵੀ ਨਾੜਾਂ ਚੋਂ ਕੱਢ ਕੱਢ ਕੇ ਲਿਆਉਂਦਾ। ਸੁੰਢ 'ਚ ਬੜੀ ਗੁਣ ਆ।
ਅੱਛਾ।
ਸੁੰਢ ਬੜੀ ਇੱਕ ਅੰਮ੍ਰਿਤ ਚੀਜ਼ ਆ।
ਠੀਕ ਹੈ।
ਅਸੀਂ ਇਹਨਾਂ ਵੀ ਤੜਕੇ ਫੜ ਕੇ ਲਾ ਕੇ ਖਤਮ ਕਰ ਦਿੰਦੇ ਇਹਨੂੰ। ਤੁਸੀਂ ਜਦੋਂ ਐਂ ਖਾਓਗੇ ਤੁਹਾਨੂੰ ਰਿਜ਼ਲਟ ਦੇਊਗਾ ਇਹ, ਹਫ਼ਤੇ 'ਚ ਹੀ ਦੱਸ ਦਊਗਾ ਇਹ।
ਓਕੇ।
ਸ਼ੁਰੂਆਤ ਜਿਹਨੂੰ ਹੋ ਗਈ ਨਾ, ਉਹ ਹਫ਼ਤੇ 15 ਦਿਨ 'ਚ ਹੀ ਕਹੂਗਾ ਮੈਨੂੰ ਰਿਲੀਫ ਮਿਲ ਗਈ ਆ।
ਠੀਕ ਹੈ।
ਹੋ ਸਕਦਾ ਵੀ ਮਹਾਰਾਜ ਦੀ ਕਿਰਪਾ ਹੋ ਜੇ ਤੇ ਡਾਕਟਰ ਤੇ ਜਾਣਾ ਹੀ ਨਾ ਪਵੇ ਉਹਨੂੰ।
ਅੱਛਾ।
ਉਂਗਲਾਂ ਟਾਈਟ ਹੁੰਦੀਆਂ ਵਾ, ਅੱਡੀਆਂ ਦੁਖਦੀਆਂ ਵਾ, ਸਰੀਰ 'ਚ ਮਾੜੀ ਮੋਟੀ ਕੋਈ ਪੇਨ ਹੁੰਦੀ ਆ, ਆਪਾਂ ਉੱਠਣ ਲੱਗਿਆ ਚੱਲਦੇ ਨਹੀਂ, ਜੋੜ ਆਪਣੇ ਜਾਮ ਹੋ ਜਾਂਦੇ, ਉਹ ਚੀਜ਼ ਖੁੱਲ੍ਹ ਜੂ ਸਾਰੀ ਇਹਦੇ ਨਾਲ।
ਹਾਂਜੀ, ਠੀਕ ਹੈ। ਹਾਂਜੀ।
ਇਹ ਬ੍ਰੇਨ ਦਾ ਹੁੰਦਾ ਜੀ, ਇਹ ਬ੍ਰੇਨ ਦਾ ਹੁੰਦਾ।
ਅੱਛਾ ਜੀ।
ਜਿਵੇਂ ਆਹ ਕੈਪਸੂਲ ਹੈ, 3 ਟਾਈਮ ਦੇਣਾ ਪੈਂਦਾ ਜੀ। ਹਾਂ, ਇੱਕ ਇਹ ਤੇ ਇੱਕ ਦੇ ਨਾਲ ਹੋਰ ਦੇਣਾ ਪੈਂਦਾ, ਬਰਮੀ ਦਾ ਜਿਹੜਾ ਕੈਪਸੂਲ ਬਣਿਆ ਹੁੰਦਾ।
ਪਾਰਕਿੰਸਨ ਵਾਲੇ ਨੂੰ, ਠੀਕ ਹੈ। ਠੀਕ ਹੈ।
ਤੇ ਇਹ ਮਤਲਬ ਬਹੁਤ ਵਧੀਆ ਰਿਜ਼ਲਟ ਆ, ਜਮਾਂ ਬਿਲਕੁਲ ਪਰਤ ਹਟ ਜੂਗੀ ਜਮਾਂ ਜੀ। ਕਈਆਂ ਦੇ ਹੱਥ ਲੱਗ ਜਾਂਦੇ ਆ, ਕਈਆਂ ਦੋਨੇ ਹੱਥ, ਕਿਸੇ ਦਾ ਪਾਸਾ, ਕਿਸੇ ਦਾ ਸਿਰ ਮਤਲਬ ਐ ਵੱਜਣ, ਕਿਸੇ ਦਾ ਇਸ ਤਰ੍ਹਾਂ ਹੋ ਜਾਂਦਾ।
ਹਾਂਜੀ ਹਾਂਜੀ। ਹਾਂਜੀ।
ਇਹ ਮਹਾਰਾਜ ਕਿਰਪਾ ਕਰੇ ਜਮਾਂ ਠੀਕ ਹੋ ਜਾਂਦਾ, ਗੁਰੂ ਸਾਹਿਬ ਕਿਰਪਾ ਕਰਨ ਜਮਾਂ ਠੀਕ ਹੋ ਜਾਂਦਾ। ਮਹੀਨੇ 'ਚ ਵੀ ਹੋ ਸਕਦਾ ਇਹਨੂੰ, 4 ਮਹੀਨੇ ਵੀ ਲੱਗ ਸਕਦੇ। ਇਹ ਦਵਾਈ ਚੱਲੀ ਤੋਂ ਪਤਾ ਚੱਲਦਾ ਵੀ ਕਿੰਨਾ ਕੁ ਉਹਦੇ ਛੇਤੀ ਅਸਰ ਕਰਦੀ ਆ।
ਦਵਾਈ ਚੱਲੇ ਤੋਂ। ਠੀਕ ਹੈ।
ਜਿਵੇਂ ਕੋਈ ਇਨਸਾਨ ਹੁੰਦਾ, ਕਿਸੇ ਨੂੰ ਇੱਕ ਪੈਗ ਨਾਲ ਸ਼ਰਾਬੀ ਹੋ ਜਾਂਦਾ, ਕੋਈ ਬੋਤਲ ਪੀ ਜਾਂਦੇ ਆ। ਇਹੀ ਹਿਸਾਬ ਜਿਹੜੀ ਇਹਦਾ ਵਾ ਦਵਾਈ ਦਾ, ਕਈਆਂ ਨੂੰ ਬਹੁਤ ਛੇਤੀ ਅਸਰ ਕਰਦੀ, ਕਈਆਂ ਨੂੰ ਥੋੜਾ ਸਲੋ ਕਰਦੀ ਆ, ਕੰਮ ਕਰ ਜਾਂਦੀ ਜ਼ਰੂਰ, ਕੰਮ ਕਰ ਜਾਂਦੀ ਆ ਜੀ।
ਜੀ ਜੀ। ਠੀਕ ਹੈ, ਕੰਮ ਕਰ ਜਾਂਦੀ ਹੈ।